ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ pendu zindagi channel ਤੇ। ਹਾਜ਼ਰ ਹਾਂ ਇੱਕ ਹੋਰ ਬਹੁਤ ਸੋਹਣੀ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਜੀ। ਕੁਲਬੀਰ ਬੇਟਾ, ਸਾਰਿਆਂ ਨੇ ਖਾਣਾ ਖਾ ਲਿਆ ਹੈ ਤੇ ਇੱਦਾਂ ਕਰ, ਤੂੰ ਵੀ ਰਸੋਈ ਚੋਂ ਬਾਹਰ ਆ ਜਾ, ਮੈਂ ਤੇਰੇ ਲਈ ਗਰਮ-ਗਰਮ ਰੋਟੀਆਂ ਬਣਾ ਦਿੰਦੀ ਹਾਂ, ਫਿਰ ਮੈਂ ਵੀ ਬੈਠ ਕੇ ਖਾ ਲਵਾਂਗੀ। ਕਸ਼ਮੀਰੋ ਨੇ ਆਪਣੀ ਨੂੰਹ ਨੂੰ ਰਸੋਈ ਵਿੱਚ ਜਾ ਕੇ ਕਿਹਾ, ਜੋ ਕਿ ਥੋੜ੍ਹੇ ਦਿਨ ਪਹਿਲਾਂ ਹੀ ਘਰ ਵਿੱਚ ਵਿਆਹ ਕੇ ਆਈ ਹੈ ਤੇ ਅੱਜ ਉਸ ਦਾ ਰਸੋਈ ਵਿੱਚ ਪਹਿਲਾ ਦਿਨ ਸੀ। ਸਾਰਿਆਂ ਨੂੰ ਆਪਣੇ ਹੱਥਾਂ ਨਾਲ ਖਾਣਾ ਬਣਾ ਕੇ ਖਵਾ ਰਹੀ ਸੀ। ਸਮਝਦਾਰ ਤਾਂ ਉਹ ਪਹਿਲਾਂ ਹੀ ਬਹੁਤ ਸੀ, ਕਿਉਂਕਿ ਇੱਕ ਇਕੱਠੇ ਪਰਿਵਾਰ ਵਿੱਚੋਂ ਵਿਆਹ ਕੇ ਆਈ ਸੀ। ਇਕੱਠੇ ਪਰਿਵਾਰਾਂ ਵਿੱਚ ਜਿੱਥੇ ਭਰਾ ਭਰਜਾਈਆਂ ਤੇ ਚਾਚੇ ਤਾਇਆਂ ਦਾ ਚੁੱਲ੍ਹਾ ਇੱਕ ਹੋਵੇ, ਨੂੰਹਾਂ ਦੇ ਨਾਲ-ਨਾਲ ਧੀਆਂ ਨੂੰ ਵੀ ਰਸੋਈ ਦਾ ਕੰਮ ਚੰਗੀ ਤਰ੍ਹਾਂ ਸਿਖਾਇਆ ਜਾਂਦਾ। ਕੁਲਬੀਰ ਆਪਣੀ ਸੱਸ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਤੇ ਕਹਿੰਦੀ, ਮੰਮੀ ਤੁਸੀਂ ਇਹ ਕੀ ਕਹਿ ਰਹੇ ਹੋ? ਕਸ਼ਮੀਰੋ ਕਹਿੰਦੀ, ਕਿਉਂ ਧੀਏ, ਮੈਂ ਕੁਝ ਗਲਤ ਕਿਹਾ ਜੋ ਤੂੰ ਇੰਨੀ ਹੈਰਾਨ ਹੋ ਕੇ ਪੁੱਛ ਰਹੀ ਹੈ? ਕੁਲਬੀਰ ਕਹਿੰਦੀ, ਨਹੀਂ ਮੰਮੀ ਜੀ, ਤੁਸੀਂ ਕੁਝ ਗਲਤ ਤਾਂ ਨਹੀਂ ਕਿਹਾ, ਪਰ ਤੁਸੀਂ ਮੈਨੂੰ ਗਰਮ-ਗਰਮ ਰੋਟੀਆਂ ਪਕਾ ਕੇ ਖਵਾਉਣ ਦੀਆਂ ਗੱਲਾਂ ਕਿਉਂ ਕਰ ਰਹੇ ਹੋ? ਮੈਂ ਆਪਣੇ ਲਈ ਖੁਦ ਰੋਟੀਆਂ ਪਕਾ ਲਵਾਂਗੀ ਤੇ ਨਾਲੇ ਤੁਸੀਂ ਵੀ ਅਜੇ ਤੱਕ ਕੁਝ ਨਹੀਂ ਖਾਧਾ, ਪਹਿਲਾਂ ਤੁਸੀਂ ਖਾ ਲਓ, ਫਿਰ ਮੈਂ ਖਾਵਾਂਗੀ। ਕੁਲਬੀਰ ਨੇ ਝਿਜਕਦਿਆਂ ਹੋਇਆਂ ਕਿਹਾ। ਉਸ ਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਸ ਦੀ ਸੱਸ ਉਸ ਨੂੰ ਖੁਦ ਰੋਟੀਆਂ ਪਕਾ ਕੇ ਖਵਾਉਣ ਬਾਰੇ ਕਹਿ ਰਹੀ ਹੈ। ਕਸ਼ਮੀਰੋ ਕਹਿੰਦੀ, ਕਿਉਂ ਕੁਲਬੀਰ, ਤੈਨੂੰ ਗਰਮ ਰੋਟੀ ਖਾਣੀ ਪਸੰਦ ਨਹੀਂ? ਫਿਰ ਕਸ਼ਮੀਰੋ ਨੇ ਕੁਲਬੀਰ ਵੱਲ ਸਵਾਲ ਭਰੀਆਂ ਨਜ਼ਰਾਂ ਨਾਲ ਦੇਖਿਆ। ਨਹੀਂ ਮੰਮੀ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਮੈਨੂੰ ਤਾਂ ਗਰਮ ਰੋਟੀਆਂ ਬਹੁਤ ਪਸੰਦ ਹਨ। ਪੇਕਿਆਂ ਘਰ ਤਾਂ ਮੰਮੀ ਤੇ ਭਾਬੀ ਸਭ ਤੋਂ ਪਹਿਲਾਂ ਮੈਨੂੰ ਹੀ ਰੋਟੀ ਖਵਾਉਂਦੀਆਂ ਸਨ। ਪਰ ਕੁਲਬੀਰ ਨੇ ਗੱਲ ਕਰਦਿਆਂ ਕਰਦਿਆਂ ਆਪਣੀ ਗੱਲ ਅੱਧ ਵਿਚਾਲੇ ਵਿਚਾਲੇ ਹੀ ਛੱਡ ਦਿੱਤੀ। ਕੁਲਬੀਰ, ਤੂੰ ਆਪਣੀ ਗੱਲ ਵਿੱਚ ਹੀ ਕਿਉਂ ਛੱਡ ਦਿੱਤੀ? ਚਲੋ ਇਹ ਤਾਂ ਮੈਂ ਤੇਰੇ ਕੋਲੋਂ ਬਾਅਦ ਵਿੱਚ ਵੀ ਪੁੱਛ ਸਕਦੀ ਹਾਂ। ਸਭ ਤੋਂ ਪਹਿਲਾਂ ਤੂੰ ਆਪਣਾ ਖਾਣਾ ਖਾ, ਨਹੀਂ ਤਾਂ ਠੰਡਾ ਹੋ ਜਾਵੇਗਾ। ਕਸ਼ਮੀਰੋ ਆਪਣੀ ਨੂੰਹ ਕੁਲਬੀਰ ਨੂੰ ਰਸੋਈ ਵਿੱਚ ਪਾਸੇ ਕਰਦੀ ਹੋਈ ਕਹਿੰਦੀ ਕਿ ਪਿੱਛੇ ਹੋ, ਤੇਰੇ ਲਈ ਰੋਟੀਆਂ ਮੈਂ ਬਣਾਉਂਦੀ ਹਾਂ। ਇੰਨਾ ਕਹਿ ਕੇ ਕਸ਼ਮੀਰੋ ਰੋਟੀਆਂ ਪਕਾਉਣ ਲੱਗ ਪਈ ਤੇ ਕੁਲਬੀਰ ਨੇ ਬੜੇ ਹੀ ਚਾਅ ਤੇ ਸਵਾਦ ਨਾਲ ਆਪਣੀ ਸੱਸ ਦੀਆਂ ਪਕਾਈਆਂ ਹੋਈਆਂ ਰੋਟੀਆਂ ਖਾਧੀਆਂ। ਕਸ਼ਮੀਰੋ ਨੇ ਵੀ ਬੜੇ ਪਿਆਰ ਤੇ ਚਾਵਾਂ ਨਾਲ ਆਪਣੀ ਨੂੰਹ ਲਈ ਰੋਟੀਆਂ ਪਕਾਈਆਂ। ਆਪਣੀ ਸੱਸ ਦਾ ਇੰਨਾ ਪਿਆਰ ਤੇ ਇੱਜ਼ਤ ਦੇਖ ਕੇ ਕੁਲਬੀਰ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਉਸ ਦੇ ਦਿਮਾਗ ਵਿੱਚ ਆ ਰਿਹਾ ਸੀ ਕਿ ਸੱਚਮੁੱਚ ਇੱਕ ਸੱਸ ਆਪਣੀ ਨੂੰਹ ਨੂੰ ਇੰਨਾ ਪਿਆਰ ਕਰ ਸਕਦੀ ਹੈ।
ਪਰ ਉਸ ਦੇ ਪੇਕਿਆਂ ਦੇ ਨਿਯਮ ਤਾਂ ਇਸ ਦੇ ਬਿਲਕੁਲ ਉਲਟ ਸਨ, ਕਿਉਂਕਿ ਕੁਲਬੀਰ ਨੇ ਆਪਣੀ ਭਾਬੀ ਨੂੰ ਕਦੀ ਵੀ ਆਪਣੇ ਪੇਕਿਆਂ ਘਰ ਗਰਮ-ਗਰਮ ਖਾਣਾ ਖਾਂਦਿਆਂ ਕਦੀ ਨਹੀਂ ਦੇਖਿਆ ਸੀ। ਗਰਮ ਖਾਣਾ ਖਾਣ ਦੀ ਤਾਂ ਦੂਰ ਦੀ ਗੱਲ, ਉਸ ਨੇ ਤਾਂ ਕਦੀ ਡਾਈਨਿੰਗ ਟੇਬਲ ਤੇ ਬੈਠ ਕੇ ਵੀ ਖਾਣਾ ਨਹੀਂ ਖਾਧਾ। ਉਹਨਾਂ ਦੇ ਘਰ ਦੇ ਰਿਵਾਜ ਦੇ ਮੁਤਾਬਕ ਘਰ ਦੀਆਂ ਨੂੰਹਾਂ ਜ਼ਮੀਨ ਤੇ ਬੈਠ ਕੇ ਹੀ ਖਾਣਾ ਖਾਂਦੀਆਂ ਸਨ। ਉਦੋਂ ਉਸ ਨੂੰ ਬਹੁਤ ਹੈਰਾਨੀ ਹੋਈ ਜਦੋਂ ਉਸ ਦੀ ਸੱਸ ਨੇ ਵਿਆਹ ਦੇ ਦੂਜੇ ਦਿਨ ਹੀ ਉਸ ਨੂੰ ਸਾਰਿਆਂ ਦੇ ਬਰਾਬਰ ਬਿਠਾ ਦਿੱਤਾ। ਉਸ ਦੀ ਮੰਮੀ ਤੇ ਦਾਦੀ ਨੇ ਤਾਂ ਉਸ ਨੂੰ ਸਾਰਿਆਂ ਦੇ ਬਰਾਬਰ ਬੈਠਣ ਤੋਂ ਮਨ੍ਹਾ ਕੀਤਾ ਸੀ, ਪਰ ਇੱਥੇ ਤਾਂ ਮੰਮੀ ਜੀ ਬਹੁਤ ਹੀ ਚੰਗੇ ਹਨ। ਉਹਨਾਂ ਨੇ ਪਹਿਲੇ ਦਿਨ ਹੀ ਮੇਰਾ ਘੁੰਡ ਵੀ ਹਟਾ ਦਿੱਤਾ। ਹੋਰ ਤਾਂ ਹੋਰ, ਉਸ ਦੇ ਪੇਕਿਆਂ ਘਰ ਉਸ ਦੀ ਮਾਂ ਅੱਜ ਵੀ ਦਾਦੀ ਦੇ ਸਾਹਮਣੇ ਆਪਣਾ ਸਿਰ ਢੱਕ ਕੇ ਰੱਖਦੀ ਹੈ। ਕੁਲਵੀਰ ਨੂੰ ਇਹ ਸਭ ਕੁਝ ਦੇਖ ਕੇ ਇੱਕ ਸੁਪਨਾ ਲੱਗ ਰਿਹਾ ਸੀ ਕਿ ਸੱਸ ਦੇ ਹੱਥ ਦੀਆਂ ਗਰਮ-ਗਰਮ ਰੋਟੀਆਂ ਖਾ ਕੇ ਤਾਂ ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ। ਇਸ ਲਈ ਉਹ ਬਹੁਤ ਜ਼ਿਆਦਾ ਹੈਰਾਨ ਸੀ। ਅੱਜ ਉਹ ਬੈਠੀ-ਬੈਠੀ ਇਹ ਸਭ ਕੁਝ ਸੋਚ ਹੀ ਰਹੀ ਸੀ ਕਿ ਓਨੀ ਦੇਰ ਨੂੰ ਕਸ਼ਮੀਰੋ ਉਸ ਦੇ ਲਈ ਹਲਵਾ ਬਣਾ ਕੇ ਲੈ ਆਈ। ਕੁਲਵੀਰ, ਆਹ ਲੈ, ਮੈਂ ਤੇਰੇ ਲਈ ਹਲਵਾ ਬਣਾ ਕੇ ਲਿਆਈ ਹਾਂ, ਕਿਉਂਕਿ ਵਿਆਹ ਤੋਂ ਪਹਿਲਾਂ ਤੇਰੀ ਮੰਮੀ ਨੇ ਦੱਸਿਆ ਸੀ ਕਿ ਤੈਨੂੰ ਮਿੱਠਾ ਬਹੁਤ ਪਸੰਦ ਹੈ। ਉਸ ਟਾਈਮ ਮੈਂ ਵੀ ਤੇਰੀ ਮੰਮੀ ਨੂੰ ਕਿਹਾ ਸੀ ਕਿ ਭੈਣ ਜੀ, ਸਾਡੇ ਘਰ ਕਿਸੇ ਵੀ ਚੀਜ਼ ਦਾ ਕੋਈ ਘਾਟਾ ਨਹੀਂ ਹੈ। ਤੁਹਾਡੀ ਧੀ ਜੋ ਮਰਜ਼ੀ ਖਾ ਸਕਦੀ ਹੈ ਤੇ ਜੋ ਮਰਜ਼ੀ ਪਾ ਸਕਦੀ ਹੈ। ਇੰਨਾ ਕਹਿ ਕੇ ਕਸ਼ਮੀਰੋ ਹੱਸਦੀ ਹੋਈ ਕੁਲਬੀਰ ਦੇ ਕੋਲ ਬੈਠ ਗਈ। ਕੁਲਬੀਰ ਨੇ ਕੁਝ ਸੋਚਦੀ ਹੋਈ ਨੇ ਕਿਹਾ ਕਿ ਮੰਮੀ, ਤੁਸੀਂ ਸੱਚਮੁੱਚ ਬਹੁਤ ਚੰਗੇ ਹੋ, ਨਹੀਂ ਤਾਂ ਮਾਂ ਅਤੇ ਦਾਦੀ ਨੇ ਤਾਂ ਮੈਨੂੰ ਕੁਝ ਹੋਰ ਹੀ ਦੱਸਿਆ ਸੀ। ਜਦੋਂ ਤੋਂ ਮੈਂ ਇਸ ਘਰ ਵਿੱਚ ਆਈ ਹਾਂ, ਸਭ ਕੁਝ ਦੇਖ ਕੇ ਹੈਰਾਨ ਹਾਂ। ਕਸ਼ਮੀਰੋ ਨੇ ਹੱਸ ਕੇ ਕਿਹਾ ਕਿ ਕੁਲਵੀਰ ਦੇ ਮੂੰਹ ਵੱਲ ਬੜੀ ਗੌਰ ਨਾਲ ਵੇਖ ਕੇ ਕਹਿੰਦੀ ਕਿ ਮੈਨੂੰ ਵੀ ਦੱਸ, ਕੀ ਕਿਹਾ ਸੀ ਤੇਰੀ ਦਾਦੀ ਤੇ ਮੰਮੀ ਨੇ? ਮੰਮੀ ਜੀ, ਉਹਨਾਂ ਨੇ ਤਾਂ ਇਹ ਕਿਹਾ ਸੀ ਕਿ ਸਹੁਰਿਆਂ ਘਰ ਸਾਰਿਆਂ ਨੂੰ ਖਾਣਾ ਖਵਾਉਣ ਤੋਂ ਬਾਅਦ ਹੀ ਤੂੰ ਖੁਦ ਖਾਈਂ ਤੇ ਜੋ ਠੰਡਾ ਜਾਂ ਗਰਮ ਮਿਲੇ ਚੁੱਪਚਾਪ ਖਾ ਲਵੀਂ, ਐਵੇਂ ਆਪਣੀਆਂ ਅੜੀਆਂ ਨਾ ਪੁਗਾਵੀਂ, ਨਹੀਂ ਤਾਂ ਸਹੁਰੇ ਘਰ ਵਿੱਚ ਸਾਰੇ ਤੈਨੂੰ ਗੱਲਾਂ ਕਰਨਗੇ। ਇਸ ਵਿੱਚ ਸਾਡੀ ਵੀ ਬਦਨਾਮੀ ਹੋਵੇਗੀ ਕਿ ਧੀ ਨੂੰ ਕੁਝ ਸਮਝਾ ਕੇ ਨਹੀਂ ਭੇਜਿਆ। ਤੁਹਾਡੇ ਕਾਇਦੇ ਕਾਨੂੰਨਾਂ ਦੇ ਅਨੁਸਾਰ ਸਾਡੇ ਘਰ ਦੇ ਰਿਵਾਜ ਬਿਲਕੁਲ ਉਲਟ ਹਨ। ਉਹਨਾਂ ਨੇ ਤਾਂ ਮੈਨੂੰ ਇੱਥੋਂ ਤੱਕ ਸਮਝਾਇਆ ਸੀ ਕਿ ਸਿਰ ਉੱਤੋਂ ਚੁੰਨੀ ਨਾ ਲਾਵੀਂ ਤੇ ਕਦੀ ਵੀ ਆਪਣੀ ਸੱਸ ਸਹੁਰੇ ਦੇ ਬਰਾਬਰ ਨਾ ਬੈਠੀਂ। ਪਰ ਮੰਮੀ ਜੀ, ਤੁਸੀਂ ਮੈਨੂੰ ਇੰਨਾ ਮਾਣ ਤੇ ਇੱਜ਼ਤ ਦਿੱਤਾ, ਜੋ ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ। ਇੰਨਾ ਕਹਿੰਦਿਆਂ ਹੋਇਆਂ ਕੁਲਬੀਰ ਦੀਆਂ ਅੱਖਾਂ ਫਿਰ ਤੋਂ ਭਰ ਆਈਆਂ। ਕਹਿੰਦੀ, ਮੰਮੀ ਜੀ, ਸਾਡੇ ਘਰ ਤਾਂ ਮੇਰੀ ਭਾਬੀ ਨੇ ਸਾਨੂੰ ਖਵਾ ਖਾਣਾ ਖਵਾਉਣ ਤੋਂ ਬਾਅਦ ਹੀ ਕੁਝ ਖਾਂਦੀ ਹੈ। ਅੱਜ ਤੱਕ ਉਸ ਨੂੰ ਗਰਮ ਰੋਟੀ ਜਾਂ ਫਿਰ ਸਾਰਿਆਂ ਦੇ ਬਰਾਬਰ ਬੈਠ ਕੇ ਖਾਂਦੀ ਨੂੰ ਮੈਂ ਨਹੀਂ ਦੇਖਿਆ ਤੇ ਨਾ ਹੀ ਕਦੀ ਉਸ ਨੂੰ ਕਿਸੇ ਨੇ ਪੁੱਛਿਆ। ਹੁਣ ਜਦੋਂ ਮੈਂ ਵਾਪਸ ਜਾਵਾਂਗੀ ਤਾਂ ਸਾਰਿਆਂ ਨੂੰ ਤੁਹਾਡੇ ਬਾਰੇ ਦੱਸਾਂਗੀ ਕਿ ਵੇਖੋ, ਮੇਰੀ ਸੱਸ ਕਿੰਨੀ ਸਿਆਣੀ ਤੇ ਸਮਝਦਾਰ ਔਰਤ ਹੈ, ਤੇ ਉਹਨਾਂ ਨੂੰ ਵੀ ਸਮੇਂ ਅਨੁਸਾਰ ਢਾਲਣ ਦੀ ਕੋਸ਼ਿਸ਼ ਕਰਾਂਗੀ। ਸ਼ਾਇਦ ਮੇਰੀ ਭਾਬੀ ਨੂੰ ਵੀ ਇਹ ਸਾਰੇ ਸੁੱਖ ਪ੍ਰਾਪਤ ਹੋ ਜਾਣ ਜੋ ਮੈਨੂੰ ਤੁਹਾਡੇ ਤੋਂ ਮਿਲ ਰਹੇ ਹਨ। ਬਿਲਕੁਲ ਠੀਕ ਕਹਿ ਰਹੀ ਹੈ ਕੁਲਵੀਰ, ਪਤਾ ਨਹੀਂ ਸਾਡੇ ਸਮਾਜ ਵਿੱਚ ਇੰਨੇ ਗੰਦੇ ਰਿਵਾਜ ਕਿਉਂ ਹਨ। ਨਿਆਣੀ ਉਮਰ ਦੀ ਬੇਟੀ ਦੇ ਰਿਸ਼ਤੇ ਨੂੰ ਤਾਂ ਹਰ ਕੋਈ ਚਾਹੁੰਦਾ ਹੈ, ਪਰ ਇਸ ਉਮਰ ਦੀ ਵਿਆਹ ਕੇ ਆਈ ਨੂੰਹ ਨੂੰ ਲੋਕ ਜ਼ਿੰਮੇਵਾਰੀਆਂ ਥੱਲੇ ਦਬਾ ਕੇ ਅਣਦੇਖਾ ਕਰ ਦਿੰਦੇ ਹਨ ਕਿ ਸਾਰਿਆਂ ਦੇ ਬਰਾਬਰ ਨਹੀਂ ਬੈਠਣਾ, ਹਮੇਸ਼ਾ ਸਿਰ ਤੇ ਚੁੰਨੀ ਤੇ ਘੁੰਡ ਕੱਢ ਕੇ ਰੱਖਣਾ ਹੈ। ਸਾਰਿਆਂ ਨੂੰ ਖਾਣਾ ਖਵਾਉਣ ਤੋਂ ਬਾਅਦ ਬਚਿਆ ਹੋਇਆ ਖਾਣਾ ਹੀ ਖਾਣਾ ਚਾਹੀਦਾ ਹੈ। ਪਰ ਕਿਉਂ? ਜਿਵੇਂ ਧੀ ਹੁੰਦੀ ਹੈ ਉਵੇਂ ਹੀ ਨੂੰਹ ਹੁੰਦੀ ਹੈ। ਨੂੰਹਾਂ ਨਾਲ ਵਿਤਕਰਾ ਕਰਕੇ ਲੋਕ ਕਹਿੰਦੇ ਹਨ ਕਿ ਨੂੰਹਾਂ ਨੂੰਹਾਂ ਹੁੰਦੀਆਂ ਹਨ, ਕਦੇ ਧੀਆਂ ਨਹੀਂ ਬਣ ਸਕਦੀਆਂ, ਪਰ ਇੱਕ ਵਾਰ ਨੂੰਹਾਂ ਨੂੰ ਧੀਆਂ ਵਾਲਾ ਪਿਆਰ ਦੇ ਕੇ ਤਾਂ ਵੇਖੋ। ਇੰਨਾ ਕਹਿ ਕੇ ਕਸ਼ਮੀਰੋ ਕੁਝ ਸੋਚਣ ਲੱਗ ਪਈ। ਜਦੋਂ ਉਹ ਵਿਆਹ ਕੇ ਸਹੁਰੇ ਘਰ ਆਈ ਤਾਂ ਇੱਥੇ ਵੀ ਉਹੀ ਕੁਰੀਤੀ ਪ੍ਰਚਲਿਤ ਸੀ। ਇੱਕ ਦਿਨ ਸਾਰਿਆਂ ਦੇ ਖਾਣ ਤੋਂ ਬਾਅਦ ਉਸ ਲਈ ਸਬਜ਼ੀ ਨਾ ਬਚੀ ਤਾਂ ਉਹ ਆਪਣੇ ਲਈ ਦੁਬਾਰਾ ਬਣਾਉਣ ਲੱਗੀ। ਉਦੋਂ ਹੀ ਉਸ ਦੀ ਸੱਸ ਰਸੋਈ ਵਿੱਚ ਜਾ ਕੇ ਗੁੱਸੇ ਨਾਲ ਕਹਿੰਦੀ ਕਿ ਇਹ ਕੀ ਹੋ ਰਿਹਾ ਹੈ? ਤਾਂ ਡਰਦੀ ਹੋਈ ਕਸ਼ਮੀਰੋ ਨੇ ਕਿਹਾ, ਕਿਉਂਕਿ ਉਸ ਦੀ ਸੱਸ ਬਹੁਤ ਗੁੱਸੇ ਵਾਲੀ ਸੀ, ਕਿ ਮਾਂ ਜੀ, ਮੇਰੇ ਲਈ ਸਬਜ਼ੀ ਨਹੀਂ ਬਚੀ, ਇਸ ਲਈ ਦੋ ਆਲੂ ਕੱਟ ਕੇ ਆਪਣੇ ਲਈ ਸਬਜ਼ੀ ਬਣਾ ਰਹੀ ਹਾਂ। ਤੇ ਉਸ ਦੀ ਸੱਸ ਕਹਿੰਦੀ ਕਿ ਸਾਡੇ ਇੱਥੇ ਵਾਰ-ਵਾਰ ਸਬਜ਼ੀ ਬਣਾਉਣ ਦਾ ਰਿਵਾਜ ਨਹੀਂ, ਲੂਣ ਜਾਂ ਅਚਾਰ ਨਾਲ ਰੋਟੀ ਖਾ ਲੈ। ਕਸ਼ਮੀਰੋ ਨੇ ਹੌਕੇ ਲੈਂਦੀ ਨੇ ਬੜੀ ਹਿੰਮਤ ਨਾਲ ਕਿਹਾ ਕਿ ਮਾਂ ਜੀ, ਮੈਂ ਕਦੀ ਬਿਨਾਂ ਸਬਜ਼ੀ ਤੋਂ ਰੋਟੀ ਨਹੀਂ ਖਾਧੀ। ਜੇਕਰ ਕਦੀ ਨਹੀਂ ਖਾਧੀ ਤਾਂ ਖਾਣ ਦਾ ਵੱਲ ਸਿੱਖ ਲਾ, ਕਿਉਂਕਿ ਸਾਡੇ ਘਰ ਵਿੱਚ ਤਾਂ ਰੁੱਖੀ ਮਿੱਸੀ ਖਾ ਕੇ ਹੀ ਗੁਜ਼ਾਰਾ ਹੁੰਦਾ ਹੈ। ਇੰਨਾ ਕਹਿ ਕੇ ਉਸ ਦੀ ਸੱਸ ਮਾਸੀ ਮਾਚਿਸ ਚੁੱਕ ਕੇ ਚਲੀ ਗਈ, ਕਿਉਂਕਿ ਉਸ ਟਾਈਮ ਮਿੱਟੀ ਦੇ ਚੁੱਲ੍ਹੇ ਤੇ ਹੀ ਸਭ ਕੁਝ ਬਣਦਾ ਸੀ।
ਕਸ਼ਮੀਰੋ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗੇ ਤੇ ਉਸ ਨੇ ਉਸ ਦਿਨ ਤੋਂ ਹੀ ਸੋਚ ਲਿਆ ਸੀ ਕਿ ਉਹ ਆਪਣੀ ਨੂੰਹ ਨੂੰ ਨੂੰਹ ਨਹੀਂ, ਧੀ ਬਣਾ ਕੇ ਰੱਖੇਗੀ ਤੇ ਉਸ ਨਾਲ ਇਹ ਭੇਦਭਾਵ ਕਦੇ ਨਹੀਂ ਕਰੇਗੀ। ਕਦੇ ਵੀ ਨੂੰਹ ਨੂੰ ਜ਼ਿੰਮੇਵਾਰੀਆਂ ਅਤੇ ਸਮਾਜ ਦੇ ਗੰਦੇ ਰਿਵਾਜਾਂ ਹੇਠ ਨਹੀਂ ਦਬਾਵੇਗੀ। ਸੱਚਮੁੱਚ ਉਸ ਨੇ ਇਸ ਰਿਵਾਜ ਨੂੰ ਬਦਲਣ ਦੀ ਨੀਂਹ ਰੱਖ ਦਿੱਤੀ। ਕੁਲਵੀਰ ਨੇ ਹਿਲਾ ਕੇ ਪੁੱਛਿਆ ਕਿ ਕੀ ਹੋਇਆ ਮੰਮੀ, ਕੀ ਸੋਚ ਰਹੇ ਹੋ? ਕੁਝ ਨਹੀਂ ਧੀਏ, ਲੰਘੇ ਦਿਨਾਂ ਨੂੰ ਯਾਦ ਕਰ ਰਹੀ ਹਾਂ। ਹਾਂ, ਪਰ ਹੁਣ ਤਾਂ ਸਭ ਕੁਝ ਵਧੀਆ ਹੋਵੇਗਾ। ਇੰਨਾ ਕਹਿ ਕੇ ਕਸ਼ਮੀਰੋ ਮੁਸਕਰਾਉਣ ਲੱਗ ਪਈ ਤੇ ਆਪਣੇ ਹੱਥਾਂ ਨਾਲ ਕੁਲਵੀਰ ਨੂੰ ਹਲਵਾ ਖਵਾਉਣ ਲੱਗੀ। ਕੁਲਵੀਰ ਨੂੰ ਆਪਣੀ ਕਿਸਮਤ ਤੇ ਮਾਣ ਮਹਿਸੂਸ ਹੋਣ ਲੱਗਾ ਅਤੇ ਇਸ ਵਾਰ ਜਦੋਂ ਉਹ ਪੇਕਿਆਂ ਘਰ ਗਈ ਤਾਂ ਦਾਦੀ ਅਤੇ ਮਾਂ ਨੇ ਉਸ ਨੂੰ ਆਪਣੇ ਸਹੁਰਿਆਂ ਬਾਰੇ ਪੁੱਛਣਾ ਸ਼ੁਰੂ ਕਰ ਦਿੱਤਾ। ਕੁਲਵੀਰ ਦੀ ਭਰਜਾਈ ਨੇ ਉਸ ਨੂੰ ਆਪਣੇ ਗਲੇ ਨਾਲ ਲਗਾਉਂਦਿਆਂ ਹੋਇਆਂ ਕਿਹਾ, ਮੇਰੀ ਲਾਡੋ ਦੇ ਚਿਹਰੇ ਤੇ ਤਾਂ ਰੌਣਕ ਦੱਸ ਰਹੀ ਹੈ, ਲੱਗਦਾ ਹੈ ਇਸ ਨੂੰ ਸਹੁਰਿਆਂ ਤੇ ਬੜਾ ਪਿਆਰ ਮਿਲਿਆ ਹੈ। ਕੁਲਬੀਰ ਕਹਿੰਦੀ ਕਿ ਜੇਕਰ ਮੈਂ ਤੁਹਾਨੂੰ ਉੱਥੋਂ ਦੀਆਂ ਗੱਲਾਂ ਦੱਸਾਂ ਕਿ ਕੋਈ ਆਪਣੀ ਨੂੰਹ ਨਾਲ ਇੱਦਾਂ ਦਾ ਵਿਵਹਾਰ ਵੀ ਕਰ ਸਕਦਾ ਹੈ ਤਾਂ ਤੁਹਾਡੀਆਂ ਦੰਦਾਂ ਥੱਲੇ ਜੀਭ ਆ ਜਾਵੇਗੀ ਕਿ ਕੋਈ ਆਪਣੀ ਨੂੰਹ ਨੂੰ ਧੀ ਜਿੰਨਾ ਪਿਆਰ ਕਰ ਸਕਦਾ ਹੈ। ਇੰਨਾ ਕਹਿੰਦਿਆਂ ਹੋਇਆਂ ਕੁਲਵੀਰ ਨੇ ਆਪਣੀ ਸੱਸ ਦੀਆਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ। ਉਸ ਦੀ ਸੱਸ ਨੇ ਉਹਨਾਂ ਲੋਕਾਂ ਦੀ ਹਰ ਧਾਰਨਾ ਨੂੰ ਗਲਤ ਸਾਬਿਤ ਕੀਤਾ। ਹੁਣ ਦਾਦੀ, ਸੱਸ ਅਤੇ ਭਰਜਾਈ ਤਿੰਨੋਂ ਹੀ ਦੰਦਾਂ ਥੱਲੇ ਜੀਭ ਲੈ ਕੇ ਖੜ੍ਹੀਆਂ ਸਨ। ਮੰਨ ਗਈ ਮੈਂ ਤਾਂ ਆਪਣੀ ਸੱਸ ਨੂੰ। ਇੰਨਾ ਕਹਿੰਦਿਆਂ ਹੋਇਆਂ ਕੁਲਵੀਰ ਕਹਿੰਦੀ ਕਿ ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਵੀ ਸਾਰੇ ਇਹਨਾਂ ਗੱਲਾਂ ਤੋਂ ਕੁਝ ਸਿੱਖੋ ਤੇ ਮੇਰੀ ਭਾਬੀ ਨੂੰ ਉੱਦਾਂ ਹੀ ਪਿਆਰ ਤੇ ਇੱਜ਼ਤ ਦਿਆ ਕਰੋ। ਕੁਲਵੀਰ ਨੇ ਸਾਰਿਆਂ ਨੂੰ ਹੱਥ ਜੋੜ ਕੇ ਆਪਣੀ ਭਰਜਾਈ ਵੱਲ ਵੇਖਦਿਆਂ ਹੋਇਆਂ ਕਿਹਾ। ਇਹ ਸਭ ਕੁਝ ਸੁਣ ਕੇ ਉਸ ਦੀ ਮਾਂ ਕਹਿੰਦੀ ਕਿ ਠੀਕ ਹੈ, ਅੱਜ ਤੋਂ ਬਾਅਦ ਸਾਡੇ ਘਰ ਵਿੱਚ ਵੀ ਫਾਲਤੂ ਰਿਵਾਜ ਬੰਦ ਹੋਣਗੇ ਤੇ ਸਾਡੀ ਨੂੰਹ ਬਿਲਕੁਲ ਧੀ ਤਰ੍ਹਾਂ ਬਣ ਕੇ ਰਹੇਗੀ। ਉਸ ਦੀ ਭਾਬੀ ਇਹ ਸਭ ਕੁਝ ਸੁਣ ਕੇ ਬਹੁਤ ਖੁਸ਼ ਹੋਈ, ਕਿਉਂਕਿ ਸਭ ਤੋਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਤਾਂ ਉਸ ਨੂੰ ਹੀ ਕਰਨਾ ਪੈਂਦਾ ਸੀ। ਦਾਦੀ ਨੇ ਅੱਜ ਸੱਚਮੁੱਚ ਆਪਣੀਆਂ ਕਹੀਆਂ ਗੱਲਾਂ ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ। ਕੁਲਬੀਰ ਦੀ ਭਰਜਾਈ ਨੇ ਵਾਰ-ਵਾਰ ਆਪਣੀ ਨਨਾਣ ਦਾ ਧੰਨਵਾਦ ਕੀਤਾ ਤੇ ਕੁਲਵੀਰ ਵੀ ਆਪਣੀ ਭਰਜਾਈ ਨੂੰ ਖੁਸ਼ ਵੇਖ ਕੇ ਬਹੁਤ ਖੁਸ਼ ਸੀ।
ਹਾਂਜੀ ਦੋਸਤੋ, ਸਮੇਂ ਦੇ ਅਨੁਸਾਰ ਬਦਲਣਾ ਹੀ ਇੱਕ ਨਿਯਮ ਹੈ। ਜੇਕਰ ਅਸੀਂ ਬਦਲਾਂਗੇ ਤਾਂ ਹੀ ਦੁਨੀਆ ਬਦਲੇਗੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣਾ ਤੇ ਕਮੈਂਟ ਜ਼ਰੂਰ ਕਰਨਾ। ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਮਿਲਦੇ ਹਾਂ ਤੁਹਾ ਜੇਕਰ ਤੁਹਾਡੇ ਦਿਮਾਗ ਵਿੱਚ ਵੀ ਇਸ ਤਰ੍ਹਾਂ ਜਾਂ ਫਿਰ ਕੋਈ ਅੱਖੀਂ ਡਿੱਠੀ ਕਹਾਣੀ ਹੈ ਤਾਂ ਤੁਸੀਂ ਸਾਨੂੰ ਈਮੇਲ ਰਾਹੀਂ ਭੇਜ ਸਕਦੇ ਹੋ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ।